ਮੈਂ ਡਾਕਟਰ ਸੁਖਦੇਵ ਸਿੰਘ ਲੋਹਕਾ, ਸਾਬਕਾ councillor, President, District Consumer Welfare Forum Tarn Taran, ਨਵੇਂ ਸਾਲ ਤੇ ਦੋ ਹਜ਼ਾਰ ਪੱਚੀ ਦੇ ਆਉਣ ਵਾਲੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਸਮੁੱਚੇ ਹਿੰਦੁਸਤਾਨ ਵਾਸੀਆਂ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਆਉਣ ਤੇ ਬਹੁਤ ਬਹੁਤ ਲੋਕਾਂ ਨੂੰ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਦੋ ਹਜ਼ਾਰ ਪੱਚੀ ਜਿਹੜਾ ਸਾਲ ਆ ਰਿਹਾ, ਲੋਕਾਂ ਦੇ ਖੁਸ਼ੀਆਂ ਤੇ ਖੇੜਿਆਂ ਭਰਿਆ ਹੋਵੇ। ਅਤੇ ਨਾਲ ਹੀ ਮੈਂ ਇੱਕ ਨੌਜਵਾਨਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਕੁਝ ਨੌਜਵਾਨ ਕੁਰਾਹੇ ਪਏ ਨੇ, ਕੁਰਾਹੇ ਤੋਂ ਭਾਵ ਇਹ ਵੀ ਕੁਝ ਨੌਜਵਾਨ ਜਿਹੜੇ ਨੇ ਮਤਲਬ ਨਸ਼ਿਆਂ ਦੇ ਆਦੀ ਹੋਏ ਪਏ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਮਤਲਬ ਇਹ ਗੱਲ ਨੂੰ ਤਿਆਗ ਕੇ ਤੇ ਆਪਣੇ ਜੀਵਨ ਨੂੰ ਸੁਧਾਰ ਵਾਲੇ ਪਾਸੇ ਲਿਆਉਣ, ਕਿਉਂਕਿ ਜਿਹੜੀ ਜਵਾਨੀ ਆ ਇਹ ਰੋਜ਼-ਰੋਜ਼ ਨਹੀਂ ਆਉਂਦੀ ਹੈਗੀ। ਤੇ ਜਵਾਨੀ ਦੇ ਵਿੱਚ ਹੀ ਮਤਲਬ ਬੰਦਾ ਜਿਹੜਾ ਵਾ ਉਹ ਰਸਤੇ ਦੋ ਚੁਣਦਾ ਵਾ, ਇੱਕ ਚੰਗਾ ਰਸਤਾ, ਇੱਕ ਮਾੜਾ ਰਸਤਾ। ਔਰ ਜਿਹੜੇ ਨੌਜਵਾਨ ਜਿਹੜੇ ਚੰਗਾ ਰਸਤਾ ਚੁਣ ਗਏ ਨੇ, ਉਹ ਨੌਜਵਾਨ ਜਿਹੜੇ ਬਾਹਰ ਵੀ ਚਲ ਗਏ ਨੇ ਤੇ ਮਤਲਬ ਹੋਰ ਵੀ ਚੰਗਿਆਂ ਕੰਮਾਂ ਵਾਲੇ ਪਾਸੇ, ਜਿਹੜੇ ਨੌਕਰੀਆਂ ਵਾਲੇ ਪਾਸੇ ਵੀ ਲੱਗ ਗਏ ਨੇ। ਤੇ ਜਿਹੜੇ ਨੌਜਵਾਨ ਕੁਰਾਹੇ ਪੈ ਗਏ ਨੇ, ਉਹਨਾਂ ਲੋਕਾਂ ਨੇ ਆਪਣੀ ਲਾਈਫ ਵੀ ਬਰਬਾਦ ਕਰ ਲਈ ਆ ਤੇ ਬਹੁਤ ਮਾੜੇ ਕੰਮਾਂ ਦੇ ਵਿੱਚ ਪੈ ਕੇ ਤੇ ਆਪਣਾ ਸਾਰਾ ਜੀਵਨ ਭਵਿੱਖ ਵੀ ਖਰਾਬ ਕਰ ਲਿਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਆਪਣੇ ਛੋਟੇ ਵੱਡੇ ਵੀਰਾਂ ਨੂੰ ਵੀ ਇਹਨਾਂ ਗੱਲਾਂ ਨੂੰ ਛੱਡ ਕੇ ਚੰਗਾ ਕੰਮਾਂ ਵਾਲੇ ਪਾਸੇ ਆਉਣ, ਤਾਂ ਕਿ ਆਪਣਾ ਜਿਹੜਾ ਆਪਣੇ ਆਪਣੇ ਆਪ ਨੂੰ, ਪਰਿਵਾਰ ਨੂੰ ਤੇ ਸਮਾਜ ਨੂੰ ਸੁਧਾਰਨ, ਤਾਂ ਕਿ ਇੱਕ ਚੰਗੇ ਸ- ਜਿਹੜੇ ਸ- ਆਪਣੇ ਸਮਾਜ ਦੇ ਵਿੱਚ ਚੰਗੇ ਸਮਾਜ ਨੂੰ ਉਸਾਰਨ ਵਾਲੇ ਪਾਸੇ ਆਉਣ। ਤੇ ਦੂਸਰੇ ਪਾਸੇ ਮੈਂ ਇੱਕ ਬੇਨਤੀ ਹੋਰ ਕਰਦਾ ਕਿ ਜਿਹੜੀ ਅੱਜ ਕੱਲ੍ਹ ਚਾਈਨਾ ਡੋਰ ਜਿਹੜੀ ਆ, ਉਹ ਬੜੀ ਭਾਰੂ ਹੋਈ ਪਈ ਆ। ਔਰ ਚਾਈਨਾ ਡੋਰ ਦੀ ਸਭ ਤੋਂ ਵੱਧ ਤੇ ਮਾੜੀ ਗੱਲ ਜਿਹੜੀ ਵੇਖਣ ਦੇ ਵਿੱਚ ਆਈ ਆ ਕਿ ਜਿਹੜੀ ਹੋਮ ਡਿਲੀਵਰੀ ਚੱਲ ਰਹੀ ਆ। ਇਸ ਤੋਂ ਪਹਿਲਾਂ ਤੇ ਦੁਕਾਨਾਂ ਦੇ ਉੱਤੇ ਗੱਟੂ ਲੈ ਕੇ ਲੋਕ ਜਾਂਦੇ ਹੁੰਦੇ ਸੀ, ਪਰ ਇਸ ਸਾਲ ਤੋਂ ਇੱਕ ਨਵੀਂ ਚੀਜ਼ ਜਿਹੜੀ ਦੇਖਣ ਦੇ ਵਿੱਚ ਆ ਗਈ ਆ ਕਿ ਦੁਕਾਨਦਾਰ ਜਿਹੜੇ ਆ ਉਹ ਦੁਕਾਨਾਂ ਤੇ ਵੇਚਣਾ ਉਹਨਾਂ ਨੇ ਬੰਦ ਕੀਤਾ ਵਾ। ਸਿਰਫ ਟੈਲੀਫੋਨ ਦੇ ਉੱਤੇ ਟੈਲੀਫੋਨਿਕਲੀ ਹੋਮ ਡਿਲੀਵਰੀ ਦੇ ਰਹੇ ਨੇ। ਟੈਲੀਫੋਨ ਆਉਂਦਾ ਵਾ ਵੀ ਸਾਨੂੰ ਇੰਨੇ ਗੱਟੇ ਚਾਹੀਦੇ ਆ, ਸਾਨੂੰ ਇੰਨੇ ਗੱਟੂ ਚਾਹੀਦੇ ਆ। ਬੰਦੇ ਗਾਂਹ ਰੱਖੇ ਆ, ਘਰੋਂ ਘਰੀ ਸਪਲਾਈ ਕਰ ਰਹੇ ਨੇ। ਔਰ ਪ੍ਰਸ਼ਾਸਨ ਜਿਹੜਾ ਵਾ ਕੋਈ ਇਹੋ ਜਿਹੀ ਗੱਲ ਨਹੀਂ ਕਿ ਜਦੋਂ ਕਿ ਵੱਡੇ ਤੋਂ ਵੱਡੇ ਕੰਮ ਜਿਹੜੇ ਪ੍ਰਸ਼ਾਸਨ ਜਿਹੜਾ ਡੱਕ ਲੈਂਦਾ ਵਾ, ਰੁਕਾਵਟ ਪਾ ਦਿੰਦਾ ਵਾ ਔਰ ਕੰਟਰੋਲ ਕਰ ਲੈਂਦਾ ਵਾ। ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਚਾਈਨਾ ਡੋਰ ਦੇ ਉੱਤੇ ਜਿਹੜਾ ਕੰਟਰੋਲ ਨਾ ਕੀਤਾ ਜਾ ਸਕੇ। ਪ੍ਰਸ਼ਾਸਨ ਵਾਸਤੇ ਕੋਈ ਏਡੀ ਵੱਡੀ ਗੱਲ ਨਹੀਂ ਗੀ, ਸਰਕਾਰਾਂ ਵਾਸਤੇ ਕੋਈ ਏਡੀ ਵੱਡੀ ਗੱਲ ਨਹੀਂ ਗੀ, ਬਹੁਤ ਜਲਦੀ ਕੰਟਰੋਲ ਕੀਤਾ ਜਾ ਸਕਦਾ। ਵੇਖਣ ਦੇ ਵਿੱਚ ਆਇਆ ਪਿਛਲੇ ਸਮੇਂ ਦੇ ਵਿੱਚ ਜੇ ਲੋਹੜੀ ਆਉਣੀ ਆ, ਬਸੰਤ ਆਉਣੀ ਆ, ਪਰ ਫਿਰ ਵੀ ਪੰਜਾਬ ਦੇ ਵਿੱਚ ਅੱਠ ਦਸ ਘਟਨਾਵਾਂ ਜਿਹੜੀਆਂ ਇਹੋ ਜਿਹੀਆਂ ਹੁਣ ਤੱਕ ਵਾਪਰ ਗਈਆਂ ਵਾ, ਜਿਹੜੇ ਕਿ ਕੁਝ ਮੌਤ ਦੇ ਮੂੰਹੋਂ ਮਸਾਂ ਹੀ ਬਚੇ ਨੇ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਤੇ ਆਮ ਲੋਕਾਂ ਨੂੰ ਵੀ ਇਸ ਗੱਲ ਦਾ ਵੀ ਸਖਤੀ ਦੇ ਨਾਲ ਕੰਟਰੋਲ ਕੀਤਾ ਜਾਵੇ। Thank you very much.